ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਾਡੇ ਪਿੰਡ ਤਲਾਣੀਆਂ ਤੋਂ ਬਾਸਕੰਦਰ, ਫਿਰੋਜ਼ਪੁਰ ਜਾਂ ਬਾਕੀ ਦੇ ਜਿੰਨੇ ਵੀ ਇੱਧਰ ਨੂੰ ਪਿੰਡ ਆ ਕੇ ਅੱਗੇ ਖਮਾਣੋ ਵੱਲ ਇਹ ਰਸਤਾ ਜਾਂਦਾ ਏ। ਇਹ ਸਾਡੇ ਪਿੰਡ ਤਲਾਣੀਆਂ ਤੋਂ ਜਦੋਂ ਫਿਰੋਜ਼ਪੁਰ ਵੱਲ ਨੂੰ ਕ੍ਰਾਸ ਕਰਦੇ ਆ, ਤਾਂ ਇਹ ਸਾਡੇ ਪਿੰਡ ਦੀ ਸੀਵਰੇਜ ਬਲੌਕ ਹੋਣ ਕਾਰਨ ਪੁਰਾਣੇ ਟੋਬੇ ਦਾ ਪਾਣੀ ਜਿਹੜਾ ਹੈਗਾ, ਉਹ ਕ੍ਰਾਸ ਕਰਕੇ ਸੜਕ ਦੇ ਉੱਤੋਂ ਦੀ ਅੱਗੇ ਖੇਤਾਂ ਦੇ ਵਿੱਚ ਜਾ ਰਿਹਾ ਹੈ। ਇਹ ਪਾਣੀ ਜਿਹੜਾ ਇੱਥੇ ਤੁਸੀਂ ਆ ਦੇਖ ਰਹੇ ਹੋ, ਜਿਵੇਂ ਕਿ ਲਿਫਾਫੇ ਵਗੈਰਾ ਪਏ ਆ, ਬਹੁਤ ਜ਼ਿਆਦਾ ਗੰਦਗੀ ਹੈਗੀ ਹੈ। ਇਹ ਕਿੰਨੇ ਸਮੇਂ ਦਾ ਪਾਣੀ ਇੱਥੇ ਖੜਾ ਹੈ ਤੇ ਜਦੋਂ ਮੀਂਹ ਪੈਂਦਾ ਤਾਂ ਇਹ ਪਾਣੀ ਸੜਕ ਦੇ ਉੱਤੋਂ ਦੀ ਕ੍ਰਾਸ ਕਰਦਾ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਇੰਨਾ ਕਿ ਜਦੋਂ ਇੱਥੋਂ ਦੀ ਅ, ਕੋਈ ਸਕੂਟਰ, ਮੋਟਰਸਾਈਕਲ, ਗੱਡੀ, ਕਾਰ ਲੰਘਦੀ ਹੈ, ਤਾਂ ਉਸਦੇ ਟਾਇਰਾਂ ਨੂੰ ਇਹ ਬੈਕਟੀਰੀਆ ਲੱਗਦਾ ਹੈ, ਇਹ ਪਾਣੀ ਲੱਗਦਾ ਹੈ। ਜਦੋਂ ਉਹ ਗੱਡੀ ਤੁਸੀਂ ਘਰ ਤੱਕ ਆਪਣੀ ਲੈ ਕੇ ਜਾਂਦੇ ਹੋ, ਕਈ ਵੀਰ ਆਪਣਾ ਸਿੱਧਾ ਹੀ ਮੋਟਰਸਾਈਕਲ ਜਾ ਕੇ ਅੰਦਰ ਘਰ ਦੇ ਅੰਦਰ ਖੜਾ ਦਿੰਦੇ ਆ, ਤਾਂ ਉਹ ਤੁਸੀਂ ਕਿੰਨਾ ਜ਼ਿਆਦਾ ਬੈਕਟੀਰੀਆ ਆਪਣੇ ਘਰੇ ਲੈ ਕੇ ਜਾ ਰਹੇ ਹੋ। ਜਦੋਂ ਤੁਸੀਂ ਗੱਡੀ, ਮੋਟਰਸਾਈਕਲ ਲੈ ਕੇ ਜਾਂਦੇ ਹੋ, ਤਾਂ ਉਸ ਨੂੰ ਅੰਦਰ ਖੜਾਉਣ ਤੋਂ ਪਹਿਲਾਂ ਉਸਦੇ ਟਾਇਰਾਂ ਤੇ ਜਾਂ ਫਿਰ ਤੁਸੀਂ ਗੱਡੀ ਦੇ ਉੱਤੇ ਸਾਫ਼ ਪਾਣੀ ਮਾਰ ਲਿਆ ਕਰੋ। ਤੇ ਇੱਕ ਜਿਹੜੀ ਸਭ ਤੋਂ ਇੱਥੇ ਦੇਖਣ ਵਾਲੀ ਗੱਲ ਹੈਗੀ ਹੈ ਕਿ ਬਿਲਕੁਲ ਨਾਲ ਇੱਥੇ ਸਾਡੇ ਸਕੂਲ ਹੈ। ਬੱਚਿਆਂ ਦੇ ਮਾਪੇ ਨੂੰ ਰਿਕੁਐਸਟ ਕਰਾਂਗਾ ਕਿ ਜਦੋਂ ਤੁਹਾਡੇ ਬੱਚੇ ਇਸ ਪਾਣੀ ਦੇ ਵਿੱਚੋਂ ਦੀ ਲੰਘ ਕੇ ਘਰੇ ਆਉਂਦੇ ਆ, ਤਾਂ ਤੁਸੀਂ ਬੱਚਿਆਂ ਨੂੰ ਆਦਤ ਪਾਓ ਕਿ ਬੇਟਾ, ਅੰਦਰ ਆਉਣ ਤੋਂ ਪਹਿਲਾਂ ਤੁਸੀਂ ਆਪਣੇ ਚੰਗੀ ਤਰ੍ਹਾਂ ਹੱਥ ਪੈਰ ਧੋਣੇ ਆ ਤੇ ਬੂਟ ਵੀ ਨੀਚੇ ਤੋਂ ਧੋਣੇ ਆ, ਤਾਂ ਕਿ ਉਹਨਾਂ ਨੂੰ ਅੱਗੇ ਜਾ ਕੇ ਕੋਈ ਸਮੱਸਿਆ, ਕੋਈ ਬਿਮਾਰੀ, ਬੁਖਾਰ ਜਾਂ ਕੋਈ ਚਮੜੀ ਰੋਗ ਨਾ ਲੱਗ ਸਕੇ।